ਕਿਆ ਹਾਲ ਦੋਸਤੋ, ਆ ਤੁਸੀਂ ਜੋ ਜੱਗ ਦੇਖ ਰਹੇ ਹੋ, ਇਹ ਚਾਹ ਬਣਾਉਣ ਵਾਲਾ ਜੱਗ ਹੈ। ਇਹਨੂੰ ਮੈਂ ਰੋਜ਼ ਧੋ ਕੇ ਨਾ ਅਲਮਾਰੀ ਦੇ ਵਿੱਚ ਰੱਖਦਾ ਹੁੰਦਾ ਸੀਗਾ ਤੇ ਮੈਂ 2-4 ਦਿਨਾਂ ਤੋਂ ਦੇਖ ਰਿਹਾ ਸੀਗਾ ਵੀ ਇਹ 'ਚ ਧੂੜ ਜੀ, ਧੂੜ ਜੀ, ਬੂਰ ਜੀ ਰੋਜ਼ ਜੰਮਦੀ ਜਾਂਦੀ ਸੀਗੀ। ਤੇ ਮੈਂ ਅੱਜ ਗੌਰ ਨਾਲ ਦੇਖਿਆ ਤੇ ਆ ਬਰੀਕ ਜੀ ਇਹਦੇ ਚੱਲਦੇ ਵੇ ਕਿੱਧਰ ਕੀੜੇ ਦੇਖੋ ਤੁਸੀਂ। ਉਹ ਅਸਲ ਧੂੜ ਨਹੀਂ, ਉਹ ਕੀੜੇ ਨੇ ਛੋਟੇ ਛੋਟੇ। ਆ ਤੁਸੀਂ ਅੱਜ ਤੁਹਾਨੂੰ ਸ਼ਾਇਦ ਦਿਖਦਾ ਹੋਏਗਾ। ਆਹ ਦੇਖੋ, ਆਹ ਜਿਹੜਾ ਤੁਸੀਂ ਦਿਖ ਰਹੇ ਹੋ ਨਹੁੰ ਦੇ ਬਰਾਬਰ ਸੀ, ਇਹ ਅਸਲ 'ਚ ਕੀੜੇ ਨੇ ਜੀ, ਇਹ ਛੋਟੇ ਛੋਟੇ ਬਰੀਕ ਬਰੀਕ। ਵੀ ਧਿਆਨ ਨਾਲ ਦੇਖਿਓ, ਹੌਲੀ ਹੌਲੀ ਚੱਲਦੇ ਤੁਹਾਨੂੰ ਨਜ਼ਰ ਆਣਗੇ ਇਹ। ਆਹ ਦੇਖੋ ਯਾਰ, ਨਹੁੰ ਦੇ ਬਰਾਬਰ ਦੇਖੋ ਤੁਸੀਂ। ਆਹ ਦੇਖੋ, ਆਹ ਬਰੀਕ ਜਿਹਾ, ਬਹੁਤ ਬਰੀਕ ਹੈ। ਆਹ ਦੇਖੋ, ਆਹ ਜਾ ਰਿਹਾ। ਆਹ ਦੇਖੋ, ਬਹੁਤ ਸੂਖਮ ਜਿਹਾ ਕੀੜਾ। ਤੇ ਇਹ ਅਲਮਾਰੀ ਦੇ ਵਿੱਚ ਮੈਂ ਨਾ, ਇਹ ਕਿੱਥੋਂ ਲੱਗਿਆ ਇਹ? ਇਹ ਅਲਮਾਰੀ ਦੇ ਵਿੱਚ ਮੈਂ ਨਾ ਥੋੜੇ ਦਿਨਾਂ ਤੋਂ ਮੈਂ ਉਹ ਰੱਖਿਆ ਹੋਇਆ ਸੀਗਾ, ਦਲੀਏ ਦਾ ਪੈਕਟ ਰੱਖਿਆ ਹੋਇਆ, ਸੁੱਕਾ ਦਲੀਆ। ਉਹਦੇ ਵਿੱਚ ਕਾਫੀ ਦਿਨਾਂ ਤੋਂ ਪਿਆ ਸੀਗਾ, ਫਿਰ ਉਹ ਤੋਂ ਇਹ ਪੈਦਾ ਹੋਏ ਸੀਗੇ ਆਹ ਕੀੜੇ ਬਰੀਕ ਜਿਹੇ। ਆਹ ਦੇਖੋ, ਜਾਂਦਾ ਤੁਹਾਨੂੰ ਦਿਖ ਰਿਹਾ ਹੋਣਾ। ਆਹ ਦੇਖੋ, ਆਹ ਨਹੁੰ ਦੇ ਬਰਾਬਰ ਦੇਖੋ, ਇਹ ਚੱਲਦਾ ਨਜ਼ਰ ਆ ਰਿਹਾ ਹੋਣਾ ਤੁਹਾਨੂੰ। ਮੈਂ ਦੇਖ ਕੇ ਹੈਰਾਨ, ਕੁਦਰਤ ਦੇ ਰੰਗ ਦੇਖੋ, ਕਿੰਨੇ ਸੂਖਮ ਜਿਹੇ ਕੀੜੇ ਨੇ। ਆਹ ਦੇਖੋ, ਆਹ ਦੇਖੋ, ਆਹ ਜਾ ਰਿਹਾ। ਇਹ ਤਾਂ ਬਹੁਤ ਜ਼ਿਆਦਾ ਸੀਗੇ ਤੇ ਮੈਂ ਥੋੜਾ ਧੋਤਾ ਨਾ, ਉਸ ਤੋਂ ਬਾਅਦ ਹੁਣ ਰੱਖਿਆ ਦੁਬਾਰਾ ਤੇ ਥੋੜੇ ਥੋੜੇ ਰਹਿ ਗਏ, ਉਹ ਚੜ੍ਹੇ ਨੇ ਇਹਦੇ ਉੱਪਰ। ਇੱਕ ਆਹ ਦੇਖੋ, ਆਹ ਨਹੁੰ ਦੇ ਬਰਾਬਰ ਮੂਹਰੇ ਆਹ ਜਾ ਰਿਹਾ। ਆਹ ਦੇਖੋ, ਕਿੰਨਾ ਛੋਟਾ ਜਿਹਾ ਜੀਵ ਹੈ ਇਹ। ਕੁਦਰਤ ਦੇ ਰੰਗ ਹਮੇਸ਼ਾ ਤਾਂ ਹੀ ਹੈ ਵੀ ਆਪਣੀ ਕੋਈ ਵੀ ਖਾਣ ਪੀਣ ਵਾਲੀ ਚੀਜ਼ ਹੈ, ਉਹਨੂੰ ਧੋ ਕੇ ਖਾਓ। ਚੀਜ਼ ਦਾ ਧਿਆਨ ਰੱਖਿਓ ਮੇਰੇ ਵੀਰ। ਮੈਂ ਤਾਂ ਰੋਜ਼ ਦੇਖਦਾ ਵੀ ਇਹ ਧੂੜ ਕਿੱਥੋਂ ਜੰਮ ਜਾਂਦੀ ਹੈ। ਜਦ ਸਵੇਰੇ ਦੇਖਿਆ ਮੈਂ ਗੌਰ ਨਾਲ, ਇਹ ਤਾਂ ਬਰੀਕ ਬਰੀਕ ਸੂਖਮ ਜਿਹੇ ਜੀਵ ਨੇ ਇਹ।